ਇਹ ਵਦਾਂਗੇ ਪੰਜਾਬ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਹੰਗਾਮਾ ਵੀ ਵੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਕਲੋਨੀਆ ਦੇ ਮਾਮਲੇ ਤੇ ਹੰਗਾਮਾ ਹੋਇਆ ਕੁਲਦੀਪ ਟਾਲੀਵਾਲ ਤੇ ਪ੍ਰਤਾਪ ਬਾਜਵਾ ਦੇ ਵਿੱਚ ਚੱਲੇ ਤਿੱਖੀ ਬਹਿਸ ਹੋ ਗਈ ਕੈਬਨਿਟ ਮੰਤਰੀ ਕੁਲਦੀਪ ਟਾਲੀਵਾਲ ਨੇ ਇਲਜ਼ਾਮ ਲਗਾਏ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਲੀਡਰ ਨੂੰ ਵਸਾਇਆ ਨੇ ਜੁੜਾ ਹੈ ਗੈਰ ਕਾਨੂੰਨੀ ਕਲੋਨੀਆ ਜੁੜੀਆਂ ਨੇ ਵਸਾਇਿਆਂ ਨੇ ਬਾਜਵਾ ਨੇ ਟਾਲੀਵਾਲ ਦੇ ਬਿਆਨ ਤੇ ਸਖਤ ਇਤਰਾਜ਼ ਵੀ ਜਤਾਇਆ ਤੇ ਉਹਨਾਂ ਨੇ ਕਿਹਾ ਕਿ ਕਾਂਗਰਸੀ ਵਿਧਾਇਕਾਂ ਨੇ ਇਸ ਦੋਸ਼ ਤੇ ਜੁੜਾ ਹੈ ਪੂਰੀ ਤਰੀਕੇ ਨਾਲ ਇਤਰਾਜ਼ ਜੁੜਾ ਹੈ ਉਹਨਾਂ ਦੇ ਵੱਲੋਂ ਵੀ ਪ੍ਰਗਟਾਇਆ ਗਿਆ ਸਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਕੌਂਸਲ ਸਭਾ ਦੇ ਵਿੱਚ ਪੇਸ਼ ਕੀਤਾ ਉਹਦੇ ਤੇ ਵਚਾਤ ਦਿੰਦੀ ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਹੁਣ ਮੈਂ ਸਬਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਪਿਛਲੇ ਲੋਕਾਂ ਦਾ ਗਰੀਬ ਲੋਕਾਂ ਦਾ ਹੱਲੋਂ ਜ਼ਿਆਦਾ ਹੈ ਇਹ ਸਭ ਬਹੁਤ ਵੱਡਾ ਮੁੱਦਾ ਇਹ ਇੰਨਾ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਹੀ ਕੈਬਨ ਬੀਟਕਾਰ ਦੇ ਵਿੱਚ ਜਾਂ ਉਦਾਂ ਵੀ ਕਈ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ ਇਹਦਾ ਆਪਾਂ ਹੱਲ ਕੱਢੀਏ ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਸਹਿਜ ਸਹਿਜੇ ਦਾ ਹੱਲ ਆਇਆ ਔਰ ਇਲੈਕਸ਼ਨ ਦੇ ਵਿੱਚ ਜਿਹੜੋ ਸੀਗੇ ਲੋਕ ਸਭਾ ਦੇ ਵਿੱਚ ਜਿਹੜਾ ਮੇਰਾ ਤਜੱਬਾ ਹਾਇ ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਇਹ ਹੈ ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅਮਰਸਰ ਜ਼ਿਲ੍ਹੇ ਦੇ ਵਿੱਚ ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ ਨਾ ਮੈਂ ਸਰ ਦੀ ਨੁੱਕਰ ਨੁੱਕਰ ਦੇ ਵਿੱਚ ਜਾਣਾ ਜਾਂ ਦਾ ਮੌਕਾ ਮਿਲਿਆ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਹ ਲੋਕਾਂ ਦਾ ਜਿਹੜਾ ਹਾਲ ਸੀ ਲੋਕਾਂ ਨਾਲ ਜਿਹੜੀ ਠੱਗੀ ਵਧੀ ਉਹ ਸਭ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤਾਂ ਤੁਹਾਨੂੰ ਲੱਗਦਾ ਹੀ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ ਉਹਦੇ ਠੱਗੀਆਂ ਦੇ ਵਿੱਚ ਉਹਨੇ ਐਲੋਪੀ ਸਾਹਿਬ ਕਹਿ ਰਹੇ ਸੀਗੇ ਮੈਂ ਲੱਗਾ ਦੱਸ ਜੀ ਮੈਂ ਲੱਗਾ ਦੱਸ ਐਲੋਪੀ ਸਾਹਿਬ ਉਹਨੇ ਕਹਿਣ ਦੇ ਸੀਗੇ ਕਿ ਅਫਸਰ ਜੀ ਬਹੁਤ ਗਿਆ ਸਿਫਤਾਂ ਨਾ ਕਰੋ ਇਹ ਸਭ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਹਿਬ ਅਮਸਰ ਮੰਨਾਲਾ ਜਿਹੜਾ ਲੰਘਦੇ ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ੱਤੀਆਂ ਗਈਆਂ ਪੂਰੇ ਕੰਬਸਰ ਦੇ ਚਾਰਸਪੇ ਦੇ ਸਤ ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕੇ ਰਖਸ਼ਿਆ ਨੂੰ ਪੁੱਛ ਲਓ ਵੀ ਕੋਣ ਨਿੱਕੀ ਦੀ ਐਕਮੈਂਟ ਦੇ ਲੀਡਰ ਬਣਾ ਲੈਣਗੇ ਇਹ ਫਲਾਣੇ ਕੱਲੀ ਲੀਡਰ ਦੀ ਹੈ ਜੀ ਇਹ ਫਲਾਣੇ ਤਾਂਗਸੀ ਲੀਡਰ ਦੀ ਹੈ ਜੀ ਇਹ ਫਲਾਣੇ ਐਮਐਲਏ ਦੀ ਹੈ ਜੀ ਇੱਕ ਇੱਕ ਬਗਲ ਨਾ ਕੋਕਲ ਨਾ ਰਹਾ ਅੰਸੀ ਗਾਕੇ ਲੋਕਾਂ ਦਾ ਵਿਚਾਰਿਆ ਨਾ ਛੇ ਦੇ ਆਪ ਥੱਕੀ ਉਹਦੇ ਜਾਣਦੇ ਹੈ ਹੈਲੋ ਪੀ ਸਾਹਿਬ ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਬਸਾ ਛੇ ਦੇ ਘਰ ਇਹਨਾਂ ਨੇ ਨਹੀਂ ਇਹਦਾ ਵੀ ਕੋਈ ਨਹੀਂ ਕਿ ਆਪ ਕਿਹੜੇ ਘਰ ਹੁੰਦੇ ਉਹਨੂੰ ਪਤਾ ਸਾਡੇ ਨੂੰ ਪਤਾ ਬਗਲ ਇਹ ਨਾ ਸਰਦੋਲਾ ਠੱਕਾ ਲੱਗਦਾ ਸਾਦੀ ਸਾਦੀ ਬੇਬੇ ਆ ਗਈ ਸਾਦੀ ਬਾਵਾ ਸਾਹਿਬ ਸਾਧੇ ਇੱਕ ਵਾਰ ਸਦਾ ਬਿਲੇ ਸਾਧੇ ਘਰ ਤੇ ਸੋਲੋ ਸਾਧੇ ਘਰ ਤੇ ਸੋਲੋ ਬਾਜਵਾ ਜੀ ਬੈਠੋ ਸਾਧੇ ਘਰ ਤੇ ਸੋਲੋ ਤੁਸੀਂ ਬਾਜਵਾ ਜੀ ਬੈਠੋ ਬਾਜਵਾ ਜੀ ਬਾਜਵਾ ਜੀ ਤੁਹਾਡੀ ਸਾਧੇ ਕਹਾਂਗੇ ਬਾਜਵਾ ਜੀ ਬੈਠੋ ਪਲੀਜ਼ ਬਾਜਵਾ ਸਾਹਿਬ ਬੈਠੋ ਬੈਠੋ ਉਹਨਾਂ ਨਾਲ ਗੱਲ ਕੰਪਲੀਟ ਚੇਅਰ ਨੂੰ ਡੈਸਕ ਕੀਤਾ ਜਾਵੇ ਗਿਆ ਬੈਠੋ ਬਾਜਵਾ ਸਾਹਿਬ ਬੈਠੋ ਤੁਸੀਂ ਬੈਠੋ ਪਲੀਜ਼ ਤੁਸੀਂ ਤੁਸੀਂ ਚੇਅਰ ਨੂੰ ਡੈਸਕ ਕਰਾਜੀ توسی جی توسی بیٹھو جی توسی بیٹھو پلیز کیو نہ ڈس کرو دکھ دا سچ کرو ساتھ دے لو ساتھ دے سنو چھوڑ تاریوال صاحب کیو نہ ڈس کرو سال اکشل بھی کوں گے بل تو او اکشل اچھل گے صاحب صاحب بی بی توسی کی کرپا کر کے کیو نہ کرو